ਵੇਖੋ, ਸਰਕਾਰਾਂ ਨੂੰ ਹਿਲਾਉਣਾ ਪੈਂਦਾ, ਹਿਲਾਉਣਾ ਦੇਣਾ ਪੈਂਦਾ, ਉਦਾਂ ਇਹ ਨਹੀਂ ਚੱਲਦੀਆਂ। ਸਾਡੀ ਵਾਰੀ ਬੜਾ ਕੁਝ ਹੋ ਜਾਂਦਾ। ਮੈਂ ਤਾਂ ਪਹਿਲਾਂ ਵੀ ਇੱਕ ਦੋ ਵਾਰੀ ਤੁਹਾਡੇ ਨਾਲ ਗੱਲ ਕਰਦੇ ਕਿਹਾ ਸੀਗਾ ਕਿ ਜਦੋਂ ਦੋ ਹਜ਼ਾਰ ਅਠਾਰਾਂ ਚ ਇਹਦੇ ਨਾਲ ਦਾ ਹੀ ਅਮੈਂਡਮੈਂਟ ਵਾਸਤੇ ਗਿਆ ਸੀ ਕੇਂਦਰ ਨੂੰ, ਤੇ ਕੇਂਦਰ ਕਹਿੰਦਾ ਵੀ ਅਸੀਂ ਦੋ ਹਜ਼ਾਰ ਸੋਲਾਂ ਚ, ਮਾਫ ਕਰਨਾ, ਗਿਆ ਸੀ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ, ਅਮੈਂਡਮੈਂਟ ਵਾਸਤੇ। ਕੇਂਦਰ ਕਹਿੰਦਾ ਵੀ ਸਾਡੇ ਮੁਲਕ ਸੈਕੂਲਰ ਆ, ਇੱਥੇ ਇੱਕ ਧਰਮ ਦਾ ਕਾਨੂੰਨ ਨਹੀਂ ਬਣ ਸਕਦਾ। ਤੇ ਇੱਥੇ ਇੱਕ ਧਰਮ ਦੇ ਕਾਨੂੰਨ ਬਣੇ ਹੋਏ ਨੇ। ਗਊ ਮਾਤਾ ਦਾ ਐਕਟ ਪੰਜਾਬ ਵਿੱਚ ਉੱਨੀ ਸੌ ਪਚਵੰਜਾ ਦਾ ਲਾਗੂ ਹੈ, ਉੱਨੀ ਸੌ ਪਚਵੰਜਾ ਦਾ ਪੰਜਾਬ 'ਚ ਲਾਗੂ ਹੈ। ਹਰਿਆਣਾ, ਮਹਾਰਾਸ਼ਟਰ, ਕਿਹੜੀ ਸਟੇਟ ਹੈ ਜਿੱਥੇ ਗਊ ਮਾਤਾ ਦਾ ਐਕਟ ਨਹੀਂ ਹੈਗਾ? ਅਸੀਂ ਉਸ ਐਕਟ ਦੇ ਵਿਰੁੱਧ 'ਚ ਨਹੀਂ ਗਏ, ਅਸੀਂ ਤਾਂ ਆਪਣੇ ਗੁਰੂ ਦਾ ਇਨਸਾਫ ਮੰਗਦੇ ਹਾਂ। ਜੇ ਸਾਡਾ ਗੁਰੂ, ਜਿਹਦਾ ਤੁਸੀਂ ਸਾਰੇ ਰਲ ਕੇ ਕਿੱਥੇ ਕਿੱਥੇ ਕੋ ਮਹਾਰਾਸ਼ਟਰ ਤੋਂ ਲੈ ਕੇ ਪੰਜਾਬ ਤੱਕ ਕਿਹੜੀ ਸਰਕਾਰ ਆ, ਕੋ ਕੇਂਦਰ ਦੀ ਲਾ ਲਓ, ਸਟੇਟ ਸੂਬਿਆਂ ਦੀ ਲਾ ਲਓ, ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਨਹੀਂ ਮਨਾਇਆ? ਇਹ ਤਾਂ ਫਿਰ ਉਤੋਂ ਉਤੋਂ ਗੱਲ ਰਹਿ ਗਈ ਨਾ। ਜੇ ਅਸੀਂ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਆਨ ਸ਼ਾਨ ਦੇ ਅੱਜ ਫਿਕਰ ਨਹੀਂ ਗੀ, ਤੇ ਫੇਰ ਤਾਂ ਅਸੀਂ ਲਿਫਾਫੇਬਾਜ਼ੀ ਕਰਦੇ ਪਏ ਆ। ਫੇਰ ਤਾਂ ਜਿੱਡੇ ਮਰਜ਼ੀ ਭਾਵੇਂ ਸਰਕਾਰਾਂ ਦੇ ਬਜਟ ਹੁੰਦੇ, ਇਹਨਾਂ ਦਾ ਕਿਹੜਾ ਕਿਸੇ ਦੇ ਘਰੋਂ ਲੱਗਣਾ ਹੁੰਦਾ।
ਗੁਰਪ੍ਰੀਤ ਸਿੰਘ ਜੀ, ਫਿਕਰ ਦੀ ਤੁਸੀਂ ਗੱਲ ਕੀਤੀ ਆ, ਫਿਕਰ ਤੋਂ ਮੈਨੂੰ ਯਾਦ ਆਇਆ, ਵੀਰ ਜੀ ਦਾ ਹਾਲ ਕੀ ਆ? ਮੇਰੇ ਨਾਲ ਵੀਰ ਜੀ ਖੜੇ ਆ, ਤੁਸੀਂ ਦੱਸ ਰਹੇ ਸੀ ਕਿ ਸਮੇਂ-ਸਮੇਂ ਤੇ ਜਾਂਦੇ ਹੁੰਦੇ ਆਏ, ਮਿਲ ਕੇ ਵੀ ਆਉਂਦੇ ਆ। ਹਾਲਾਤ ਕੀ ਆ ਉੱਪਰ ਵੀਰ ਦੇ?
ਦੇਖੋ, ਹਾਲਾਤ ਤਾਂ ਨਾਜ਼ੁਕ ਨੇ। ਉਹ ਤਾਂ ਹਠੀਲਾ ਸਿੰਘ ਬੈਠਾ ਵਾ, ਉਹਦਾ ਹਾਠੀ ਆ ਜਿਹੜਾ ਉਹਨੂੰ ਉੱਥੇ ਲੈ ਕੇ ਬੈਠਾ, ਨਹੀਂ ਤੇ ਕੋਈ ਮੇਰੇ ਵਰਗਾ ਹੁੰਦਾ ਤੇ ਕਿਸੇ ਨਾ ਕਿਸੇ ਬਹਾਨੇ ਭਾਵੇਂ।